6 ਦਾਨਾਂ ਦੀ ਵਿਚਾਰ ਹੋ ਚੁੱਕੀ ਹੈ ਤੇ ਸੱਤਵਾਂ ਦਾਨ ਹੈ ਦਾਨਾਂ ਸਿਰ ਦਾਨ ਨਾਮ ਦਾਨ। ਦਾਨਾਂ ਸਿਰ ਦਾਨ ਨਾਮ ਦਾਨ ਕੀ ਹੈ, ਇਹਨੂੰ ਅੱਜ ਆਪਾਂ ਸਮਝਣਾ ਹੈ। ਆਪ ਅਸੀਸ ਬਖਸ਼ਦਿਆਂ ਆਰੰਭਤਾ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜਦੋਂ 6 ਦਾਤਾਂ ਦਾਨ ਦੇ ਵਿੱਚ ਮੰਗੀਆਂ, ਇੱਕ ਗੱਲ ਕਦੇ ਨਾ ਆਪਾਂ ਭੁੱਲੀਏ ਕਿ ਗੁਰਮੁਖੋ ਦਾਨ ਲੈਣਾ ਇਹ ਕੋਈ ਆਪਣਾ ਹੱਕ ਨਹੀਂ ਹੁੰਦਾ। ਭਿਖਾਰੀ ਜਦੋਂ ਕਿਸੇ ਦੇ ਕੋਲੋਂ ਦਾਨ ਮੰਗਦਾ ਹੈ ਨਾ, ਉਹ ਇਹ ਨਹੀਂ ਕਹਿੰਦਾ ਵੀ ਇਹ ਮੇਰਾ ਹੱਕ ਹੈ ਤੈਨੂੰ ਦੇਣਾ ਪਏਗਾ, ਬਿਲਕੁਲ ਨਹੀਂ। ਦਾਨ ਇੱਕ ਤਰਸ ਹੈ, ਦਾਨ ਇੱਕ ਉਹਦੀ ਦਇਆ ਹੈ। ਦਇਆ ਆ ਗਈ ਤੇ ਦਾਨ ਮਿਲ ਗਿਆ, ਤਰਸ ਆ ਗਿਆ ਤੇ ਦਾਨ ਮਿਲ ਗਿਆ। ਇਸੇ ਤਰ੍ਹਾਂ ਜਿੰਨੀਆਂ ਅਸੀਂ ਇਹ ਦਾਤਾਂ ਦਾ ਦਾਨ ਗੁਰੂ ਕੋਲੋਂ, ਪਰਮੇਸ਼ਰ ਕੋਲੋਂ ਮੰਗਦੇ ਹਾਂ, ਚੇਤਾ ਰੱਖੋ ਇਹ ਹੱਕ ਕਰਕੇ ਨਹੀਂ ਮਿਲਣੀਆਂ, ਇਹ ਤਰਸ ਤੇ ਦਇਆ ਦੇ ਵਿੱਚੋਂ ਮਿਲਣੀਆਂ ਨੇ। ਔਰ ਸਾਨੂੰ ਗੁਰੂ ਪਾਤਸ਼ਾਹ ਨੇ ਇਹ ਸਿਖਾਇਆ ਵੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗੁਰਮੁਖੋ ਸੰਪੂਰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਸੰਪਾਦਨਾ ਕਰਦੇ ਨੇ। ਮੈਂ ਕਹਿੰਦਾ ਇਸ ਤੋਂ ਵੱਡਾ ਦੁਨੀਆ ਵਿੱਚ ਕੋਈ ਕਰਮ ਹੀ ਨਹੀਂ ਸੀ, ਜਿੰਨੀ ਵੱਡੀ ਦਾਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸੰਸਾਰ ਨੂੰ ਦਿੱਤੀ। ਸੰਪੂਰਨ ਬਾਣੀ ਨੂੰ ਇਕੱਤਰ ਕਰਦੇ ਨੇ ਤੇ ਅਖੀਰ ਦੇ ਉੱਤੇ ਇਹ ਨਹੀਂ ਕਹਿੰਦੇ ਮੈਂ ਕੀਤਾ, ਕਹਿਣ ਲੱਗੇ ਤਰਸ ਪਿਆ ਮਹਿਰਾਮਤ ਹੋਈ। ਤੇਰਾ ਤਰਸ ਮੈਨੂੰ ਮਿਲਿਆ, ਤੇਰੀ ਰਹਿਮਤ ਮਿਲੀ ਤੇ ਪਾਤਸ਼ਾਹ ਇਹ ਕਰਮ ਤੂੰ ਕਰਵਾਇਆ ਹੈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਆਰੰਭਤਾ ਕਹਿੰਦੇ ਤੇਰਾ ਕੀਤਾ ਜਾਤੋ ਨਾਹੀ, ਇਹ ਸਭ ਕੁਝ ਤੇਰਾ ਕੀਤਾ ਹੈ ਵਾਹਿਗੁਰੂ, ਮੇਰਾ ਕੁਝ ਵੀ ਨਹੀਂ ਹੈ। ਇਹ ਤੂੰ ਤਰਸ ਕੀਤਾ, ਤੂੰ ਦਇਆ ਕੀਤੀ, ਤੂੰ ਰਹਿਮਤ ਕੀਤੀ ਤੇ ਇਹ ਸਾਰਾ ਕਾਰਜ ਸਫਲ ਹੋਇਆ ਹੈ। ਇਹਦਾ ਅਰਥ ਕਿ ਗੁਰਮੁਖੋ ਗੁਰੂ ਜੀ ਸਿੱਖ ਨੂੰ ਸਿਖਾ ਕੇ ਗਏ ਨੇ ਕਿ ਜੇ ਕੁਝ ਗੁਰੂ ਪਰਮਾਤਮਾ ਤੈਨੂੰ ਵਡਿਆਈਆਂ ਵੀ ਦੇ ਰਿਹਾ ਨਾ, ਤੇ ਉਹਦੀ ਰਹਿਮਤ ਉਹਦੇ ਤਰਸ ਦੇ ਵਿੱਚੋਂ ਆ, ਤੇਰਾ ਕੁਝ ਵੀ ਨਹੀਂ ਹੈ।
ਇਸ ਕਰਕੇ ਪਹਿਲੀ ਗੱਲ ਆਪਾਂ ਇਹ ਸਮਝ ਲਈਏ ਕਿ ਦਾਨ ਕੋਈ ਹੱਕ ਨਹੀਂ ਹੈ। ਗੁਰਮੁਖੋ, ਦਾਨ ਇੱਕ ਤਰਸ ਤੇ ਦਇਆ ਹੈ। ਉਹਨੂੰ ਤਰਸ ਆ ਗਿਆ, ਉਹਦੀ ਦਇਆ ਹੋ ਗਈ ਤੇ ਦਾਨ ਮਿਲ ਗਿਆ। ਦੂਸਰੀ ਬੇਨਤੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅਨੁਸਾਰ ਜੋ ਇੱਥੇ ਅਸੀਂ ਸ਼ਬਦ ਦੀ ਵਿਚਾਰ ਕਰਨੀ ਹੈ, ਦਾਨਾਂ ਸਿਰ ਦਾਨ, ਦਾਨਾਂ ਦੇ ਵਿੱਚੋਂ ਸਭ ਤੋਂ ਸ਼੍ਰੋਮਣੀ ਦਾਨ। ਦਾਨ ਤੇ ਸਾਰੇ ਨੇ ਜੀ, ਸਿੱਖੀ ਦਾ ਦਾਨ ਮੰਗਿਆ, ਕੇਸਾਂ ਦਾ ਮੰਗਿਆ, ਵਿਸਾਹ ਦਾ ਮੰਗਿਆ, ਭਰੋਸੇ ਦਾ ਮੰਗਿਆ, ਵਿਵੇਕ ਦਾ ਮੰਗਿਆ, ਸਾਰੇ ਦਾਨ ਮੰਗੇ। ਪਰ ਕਹਿਣ ਲੱਗੇ ਜਿਹੜਾ ਪ੍ਰਮਾਤਮਾ ਤੇਰਾ ਤੂੰ ਮੈਨੂੰ ਨਾਮ ਦਾ ਦਾਨ ਦੇ, ਕਿਉਂਕਿ ਜਿਹੜਾ ਨਾਮ ਦਾ ਦਾਨ ਹੈ ਸਾਰੇ ਦਾਨਾਂ ਦੇ ਵਿੱਚੋਂ ਸ਼੍ਰੋਮਣੀ ਸਭ ਤੋਂ ਉੱਤਮ ਹੈ। ਗੁਰਮੁਖੋ, ਨਾਮ ਦਾਨ ਉੱਤਮ ਕਿਉਂ? ਸਾਨੂੰ ਕਲਾਸ ਵਿੱਚ ਪ੍ਰਿੰਸੀਪਲ ਬਲਜੀਤ ਸਿੰਘ ਸਮਝਾਉਂਦੇ ਹੁੰਦੇ ਸੀ ਵੀ ਜਦੋਂ ਤੁਸੀਂ ਨਾਮ ਦਾਨ ਦੀ ਵਿਆਖਿਆ ਕਰਨੀ ਹੈ ਨਾ, ਤੇ ਉਹਨਾਂ ਸੌਖੀ ਜਿਹੀ ਉਦਾਹਰਨ ਦੇਣੀ ਹੈ ਕਿ ਵੀ ਇਹਨੂੰ ਸਿਰ ਦਾਨ ਕਿਉਂ ਕਿਹਾ, ਸ਼੍ਰੋਮਣੀ ਦਾਨ ਕਿਉਂ ਕਿਹਾ। ਉਹਨਾਂ ਕਹਿਣਾ ਵੀ ਮੰਨ ਲਓ ਬਰਾਤ ਜਾਂਦੀ ਪਈ ਹੈ, ਬਰਾਤ ਵਿੱਚ ਬਰਾਤੀ ਬਹੁਤ ਨੇ, ਲਾੜਾ ਇੱਕ ਹੈ। ਕਹਿਣ ਲੱਗੇ ਬਰਾਤ ਜਾਂਦੀ ਪਈ ਸੀ, ਜਦੋਂ ਬਰਾਤ ਲੜਕੀ ਵਾਲਿਆਂ ਦੇ ਘਰੇ ਪਹੁੰਚੀ ਤੇ ਜਿਹੜੇ ਲੜਕੇ ਵਾਲੇ ਸਨ ਉਹ ਬਰਾਤ ਵਾਲੇ ਬਰਾਤੀਆਂ ਨੂੰ ਅੱਗੇ ਘਰ ਅੰਦਰ ਪ੍ਰਵੇਸ਼ ਨਹੀਂ ਕਰਨ ਦਿੰਦੇ। ਸਾਰੇ ਬਰਾਤੀ ਘਰ ਦੇ ਬਾਹਰ ਖੜੇ। ਕਹਿਣ ਲੱਗੇ ਸਾਰੇ ਰਿਸ਼ਤੇਦਾਰ ਸਨ, ਪਰ ਉਹਨਾਂ ਨੂੰ ਲੜਕੀ ਵਾਲਿਆਂ ਨੇ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰਨ ਦਿੱਤਾ। ਤੇ ਜਦੋਂ ਕਹਿਣ ਲੱਗੇ ਕੁਝ ਸਿਆਣੇ ਪਹੁੰਚੇ ਵੀ ਗੱਲ ਕੀ, ਖੜੇ ਕਿਉਂ ਐ, ਅੰਦਰ ਕਿਉਂ ਨਹੀਂ ਜਾਂਦੇ ਪਏ? ਉਹ ਕਹਿੰਦੇ ਜੀ ਬਰਾਤੀ ਪਹੁੰਚ ਗਏ, ਪਰ ਜਿਹੜੀ ਲਾੜੇ ਦੀ ਗੱਡੀ ਅਜੇ ਪਿੱਛੇ ਫਿਰਦੀ ਏ, ਲਾੜੇ ਦੀ ਗੱਡੀ ਅਜੇ ਪਿੱਛੇ ਫਿਰਦੀ ਏ, ਲਾੜਾ ਆਏਗਾ, ਰੀਬਨ ਕੱਟਿਆ ਜਾਏਗਾ ਤਾਂ ਬਰਾਤੀ ਅੰਦਰ ਵੜ ਸਕਣਗੇ। ਲਾੜਾ ਆਵੇਗਾ ਤੇ ਬਰਾਤੀਆਂ ਨੂੰ ਵੀ ਅੰਦਰ ਦਾਖਲਾ ਮਿਲੇਗਾ, ਜੇ ਲਾੜਾ ਨਾ ਆਇਆ ਤੇ ਬਰਾਤੀਆਂ ਨੂੰ ਪੁੱਛਣਾ ਕਿਸੇ ਕੋਈ ਨਹੀਂ। ਇਹਦਾ ਭਾਵ ਕਿ ਕਦਰ ਤੇ ਬਰਾਤੀਆਂ ਦੀ ਵੀ ਹੋਣੀ ਹੈ, ਪਰ ਬਰਾਤੀਆਂ ਦੀ ਕਦਰ ਲਾੜੇ ਦੇ ਨਾਲ ਹੈ। ਲਾੜਾ ਆ ਗਿਆ ਤੇ ਬਰਾਤੀਆਂ ਨੂੰ ਵੀ ਪ੍ਰਵੇਸ਼ ਮਿਲ ਗਿਆ, ਸਤਿਕਾਰ ਮਿਲ ਗਿਆ ਗੁਰਮੁਖੋ ਸਾਰਾ। ਇਸੇ ਤਰ੍ਹਾਂ ਉਹਨਾਂ ਕਹਿਣਾ ਕਿ ਜਿਹੜਾ ਨਾਮ ਹੈ ਮਾਨੋ ਇੱਕ ਲਾੜਾ ਹੈ, ਦੂਜੇ ਜਿੰਨੇ ਦਾਨ ਨੇ ਬਰਾਤੀ ਨੇ, ਸਾਰੇ ਦਾਨ ਨੇ, ਪਰ ਸਾਰਿਆਂ ਤੋਂ ਜਿਹੜੀ ਕਦਰ ਪੈਣੀ ਹੈ ਉਹ ਨਾਮ ਨਾਲ ਪੈਣੀ ਹੈ। ਜੇ ਸਿੱਖੀ ਹੈ ਪਰ ਨਾਮ ਨਹੀਂ ਹੈ ਤੇ ਨਾਮ ਤੋਂ ਬਿਨਾਂ ਸਿੱਖੀ ਕਾਹਦੀ ਹੈ?
ਵਿਸਾਹ ਤਾਂ ਹੈ, ਪਰ ਜੇ ਬੰਦਗੀ ਨਹੀਂ ਤੇ ਕਾਹਦਾ ਗੁਰਮੁਖੋ ਵਿਸਾਹ? ਜੇ ਭਰੋਸਾ ਦਾਨ ਮੰਗ ਲਿਆ, ਪਰ ਭਰੋਸੇ ਵਿੱਚ ਪਰਮਾਤਮਾ ਦਾ ਨਾਮ ਤੇ ਹੈ ਕੋਈ ਨਹੀਂ। ਕਹਿਣ ਲੱਗੇ ਕੇਸ ਮੰਗ ਲਏ, ਪਰ ਕੇਸ ਤਾਂ ਚੇਤਾ ਰੱਖੋ ਬਹੁਤ ਲੋਕ ਕੇਸ ਤਾਂ ਪਸ਼ੂਆਂ ਦੇ ਵੀ ਬਹੁਤ ਹੁੰਦੇ ਨੇ, ਪਰ ਕਹਿਣ ਲੱਗੇ ਕੇਸਾਂ ਦੇ ਦਾਨ ਦੇ ਪਿੱਛੇ ਵੀ ਨਾਮ ਦਾਨ ਖੜਾ ਹੈ। ਇਸ ਕਰਕੇ ਭਾਵੇਂ ਸਿੱਖ ਸਿੱਖੀ ਮੰਗਦਾ, ਕੇਸ ਮੰਗਦਾ, ਵਿਸਾਹ ਮੰਗਦਾ, ਭਰੋਸਾ ਮੰਗਦਾ, ਵਿਵੇਕ ਮੰਗਦਾ, ਸਾਰੀਆਂ ਦਾਤਾਂ ਮੰਗਦਾ ਗੁਰਮੁਖੋ, ਪਰ ਸਾਰੀਆਂ ਦਾਤਾਂ ਤੋਂ ਬਾਅਦ ਕਹਿੰਦਾ ਪਰਮਾਤਮਾ ਆ ਜਿਹੜਾ ਨਾਮ ਦਾ ਦਾਨ ਹੈ ਮੈਨੂੰ ਸਭ ਤੋਂ ਵੱਡਾ ਹੈ, ਇਹ ਜ਼ਰੂਰ ਬਖਸ਼ਿਸ਼ ਕਰੀ। ਗੁਰਮੁਖੋ ਨਾਮ ਦਾ ਦਾਨ ਕਿਉਂ ਮੰਗਿਆ ਹੈ? ਦੇਖੋ, ਮੈਂ ਰਾਤ ਵੀ ਇੱਕ ਬੇਨਤੀ ਕੀਤੀ ਸੰਗਤਾਂ ਨੂੰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਉਹਨਾਂ ਦੀ ਸ਼ਹੀਦੀ ਹੁੰਦੀ, ਕੱਲ੍ਹ ਸ਼ਹੀਦੀ ਦਿਨ ਸੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ। ਅਸੀਂ ਸ਼ਹਾਦਤ ਕਹਿੰਦੇ ਹਾਂ ਵੀ ਸ਼ਹਾਦਤ ਹੋ ਗਈ, ਪਰ ਚੇਤਾ ਰੱਖੀਏ ਸ਼ਹਾਦਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਕੋਲੇ ਪਰਮਾਤਮਾ ਦੀ ਇਬਾਦਤ ਹੋਵੇ, ਸਿਮਰਨ ਹੋਵੇ, ਬੰਦਗੀ ਹੋਵੇ। ਜੇ ਗੁਰਮੁਖੋ ਇਬਾਦਤ ਨਹੀਂ, ਇਬਾਦਤ ਤੋਂ ਬਿਨਾਂ ਠੀਕ ਕਿ ਬੰਦਾ ਜੰਗ ਦੇ ਮੈਦਾਨ ਫਸਿਆ ਮਰ ਜਾਏ, ਪਰ ਸ਼ਹੀਦੀ ਦਾ ਅਰਥ, ਸ਼ਹੀਦ ਦਾ ਅਰਥ ਕੀ ਹੁੰਦਾ ਹੈ? ਸ਼ਹੀਦ ਦਾ ਅਰਥ ਇਹ ਹੁੰਦਾ ਕਿ ਜਾਨ ਬਚਾਉਣ ਦਾ ਮੌਕਾ ਇਹਦੇ ਕੋਲੇ ਸੀ, ਜ਼ਿੰਦਗੀ ਬਚਾ ਸਕਦਾ ਸੀ, ਪਰ ਜ਼ਿੰਦਗੀ ਨੂੰ ਠੋਕਰ ਮਾਰ ਕੇ ਉਹਨੇ ਸੱਚ ਲਈ ਮੌਤ ਨੂੰ ਗਲ ਨਾਲ ਲਾ ਲਿਆ, ਕਹਿੰਦੇ ਸ਼ਹੀਦ ਹੈ। ਇਹ ਥੋੜ੍ਹਾ ਵੀ ਬੰਦਾ ਪਿਆ ਪਿਆ ਮਰ ਗਿਆ ਤੇ ਆਪਾਂ ਕਹਿੰਦੇ ਸ਼ਹੀਦ ਹੋ ਗਿਆ। ਆ ਸਾਡੇ ਦਿਹਾੜੇ ਮਨਾਏ ਜਾਂਦੇ ਨੇ ਜੀ ਇੱਦਾਂ ਕਿ ਬੰਦਾ ਘਬਰਾ ਕੇ ਮਰ ਗਿਆ ਜੀ ਹਾਲਾਤਾਂ ਤੋਂ, ਅਸੀਂ ਕਹਾ ਸ਼ਹੀਦ। ਬਿਲਕੁਲ ਨਹੀਂ, ਸ਼ਹੀਦ ਦਾ ਅਰਥ ਹੈ ਜ਼ਿੰਦਗੀ ਬਚਾ ਸਕਦਾ ਸੀ। ਜਿਵੇਂ ਆਪਾਂ ਕਹਿ ਲਓ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਲਾਹੌਰ ਦਰਬਾਰ ਗਏ, ਹਕੂਮਤ ਨੇ ਕਿਹਾ ਤੁਹਾਡੀ ਜ਼ਿੰਦਗੀ ਬਚ ਸਕਦੀ ਹੈ, ਬਸ ਦੋ ਕਰਮ ਕਰ ਦਿਓ, ਜਾਂ ਤੇ ਜੁਰਮਾਨਾ ਭਰ ਦਿਓ ਤੇ ਜਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜਿਹੜਾ ਤੁਸੀਂ ਗ੍ਰੰਥ ਤਿਆਰ ਕੀਤਾ ਉਸ ਗ੍ਰੰਥ ਵਿੱਚ ਸਾਡੇ ਪੈਗੰਬਰ ਦੀਆਂ ਸਿਫਤਾਂ ਲਿਖ ਦਿਓ ਕੁਝ, ਤੁਹਾਡੀ ਜ਼ਿੰਦਗੀ ਬਚ ਜਾਏਗੀ। ਇਹਦਾ ਅਰਥ ਕਿ ਜ਼ਿੰਦਗੀ ਬਚਾਈ ਜਾ ਸਕਦੀ ਹੈ। ਗੁਰਮੁਖੋ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਗਏ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਪਾਤਸ਼ਾਹ ਨੂੰ ਕਿਹਾ ਜਾਂਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਜ਼ਿੰਦਗੀ ਬਖਸ਼ੀ ਜਾ ਸਕੀਦੀ ਹੈ ਜੇ ਤੁਸੀਂ ਕਰਾਮਾਤ ਦਿਖਾ ਦਿਓ ਜਾਂ ਤੁਸੀਂ ਇਸਲਾਮ ਕਬੂਲ ਕਰ ਲਓ। ਇਹਦਾ ਅਰਥ ਕਿ ਜ਼ਿੰਦਗੀ ਬਚ ਸਕਦੀ ਸੀ, ਪਰ ਗੁਰੂ ਅਰਜਨ ਸਾਹਿਬ ਨੇ ਕਿਹਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਕਿ ਬਿਲਕੁਲ ਨਹੀਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਉਹ ਮਾਂ ਕਾਹਦੀ ਜਿਹੜੀ ਆਪਣੇ ਬੱਚੇ ਨੂੰ ਮਿਲਾਵਟੀ ਭੋਜਨ ਦੇਵੇ, ਉਹ ਗੁਰੂ ਹੀ ਕਾਹਦਾ ਜਿਹੜਾ ਆਪਣੇ ਸਿੱਖਾਂ ਨੂੰ ਮਿਲਾਵਟੀ ਗਿਆਨ ਤੇ ਨਾਮ ਦੇ ਕੇ ਜਾਵੇ।
ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਬਿਲਕੁਲ ਨਹੀਂ। ਕਰਾਮਾਤ ਦਿਖਾਉਣੀ, ਇਹ ਕਿਸੇ ਬਾਦਸ਼ਾਹ ਨੂੰ ਖੁਸ਼ ਕਰਨ ਦੇ ਲਈ ਕਰਾਮਾਤਾਂ ਦਿਖਾਉਣੀਆਂ ਇਹ ਕਾਇਰਤਾ ਹੈ। ਜੇ ਧਰਮ ਨੂੰ ਤਿਆਗ ਦੇਣਾ ਇਹ ਆਤਮਿਕ ਮੌਤ ਹੈ। ਸਰੀਰ ਦਾ ਕੀ ਹੈ? ਜੋ ਉਪਜਿਓ ਸੋ ਬਿਨਸ ਹੈ, ਪਰੋਂ ਆਜ ਕੈ ਕਾਲ, ਇਹਨੇ ਬਿਨਸ ਜਾਣਾ ਹੈ। ਅਸੀਂ ਮੌਤ ਕਬੂਲ ਕਰਦੇ ਹਾਂ, ਜ਼ਿੰਦਗੀ ਬਚਾਈ ਜਾ ਸਕਦੀ ਪਰ ਮੌਤ ਨੂੰ ਗਲ ਲਾ ਲਿਆ, ਕਹਿੰਦੇ ਸ਼ਹਾਦਤ ਹੈ। ਤੇ ਗੁਰਮੁਖੋ, ਇਹ ਸ਼ਹਾਦਤ ਕਦੋਂ ਹੁੰਦੀ ਹੈ? ਜਦੋਂ ਇਬਾਦਤ ਹੋਵੇ। ਇਸ ਕਰਕੇ ਜਦੋਂ ਅਸੀਂ ਗੁਰੂ ਪਾਤਸ਼ਾਹ ਦੇ ਕੋਲੋਂ ਨਾਮ ਦੀ ਦਾਤ ਮੰਗਦੇ ਹਾਂ, ਗੁਰਮੁਖੋ ਨਾਮ ਦੇ ਵਿੱਚੋਂ ਹੀ ਦ੍ਰਿੜਤਾ ਸਿਦਕ ਨੇ ਪੈਦਾ ਹੋਣਾ, ਨਾਮ ਦੇ ਵਿੱਚੋਂ ਹੀ ਭਰੋਸੇ ਨੇ ਪੈਦਾ ਹੋਣਾ, ਨਾਮ ਦੇ ਵਿੱਚੋਂ ਹੀ ਸਿੱਖੀ ਦੀ ਦਾਤ ਮਿਲਣੀ ਹੈ, ਨਾਮ ਦੇ ਨਾਲ ਹੀ ਕੇਸਾਂ ਸਿੱਖੀ ਸਵਾਸਾਂ ਦੇ ਨਾਲ ਨਿਭਣੀ ਹੈ। ਜੇ ਪਰਮਾਤਮਾ ਦਾ ਨਾਮ ਨਹੀਂ, ਚੇਤਾ ਕਰੋ ਬਾਹਰੋਂ ਜਿੰਨਾ ਮਰਜ਼ੀ ਕੁਛ ਕਰ ਲਈਏ ਪਰ ਅੰਦਰ ਸੱਚ ਤੇ ਭਰੋਸਾ ਕਦੇ ਪੈਦਾ ਹੀ ਨਹੀਂ ਹੁੰਦਾ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਭਾਈ ਪਰਮਾਤਮਾ ਦੇ ਕੋਲੋਂ ਨਾਮ ਦੀ ਦਾਤ ਮੰਗਿਆ ਕਰ, ਇਹ ਸਭ ਤੋਂ ਸ਼੍ਰੋਮਣੀ ਹੈ। ਆਪਾਂ ਇੱਕ ਦੋ ਉਦਾਹਰਨਾਂ ਬਾਣੀ ਚੋਂ ਲੈ ਲੈਂਦੇ ਹਾਂ। ਗੁਰਮੁਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਇੱਕ ਸ਼ਬਦ ਹੈ, ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਲਗਭਗ ਤੁਹਾਨੂੰ ਸਾਰਿਆਂ ਨੂੰ ਉਹ ਜ਼ਬਾਨੀ ਯਾਦ ਹੋਏਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਉਹਨਾਂ ਪਹਿਲਾਂ ਉਦਾਹਰਨ ਲਈ ਕਹਿਣ ਲੱਗੇ, ਮੈਂ ਪਾਠ ਪੜ੍ਹੇ, ਮੈਂ ਵੇਦਾਂ ਦੀ ਵਿਚਾਰ ਕੀਤੀ, ਮੈਂ ਨਿਵਲ ਭੁਵੰਗਮ ਵੀ ਸਾਧੀ, ਪਰ ਪਰਮਾਤਮਾ ਹੰਕਾਰ ਘਟਣ ਦੀ ਥਾਂ ਦੇ ਉੱਤੇ ਵੱਧਦਾ ਗਿਆ। ਫਿਰ ਉਹਨਾਂ ਕਿਹਾ ਜੀ ਮੈਂ ਚੁੱਪ ਮੌਨ ਵਰਤ ਵੀ ਰੱਖੇ, ਮੈਂ ਜੰਗਲਾਂ ਵਿੱਚ ਗਿਆ, ਉੱਥੇ ਤਨ ਦੇ ਕੱਪੜੇ ਤਿਆਗ ਕੇ ਨੰਗਿਆਂ ਵੀ ਰਿਹਾ, ਪਰਮਾਤਮਾ ਦੀ ਬੰਦ ਕੀਤੀ ਗੱਲ ਫਿਰ ਵੀ ਕੋਈ ਨਹੀਂ ਬਣੀ। ਸ਼ਬਦ ਹੈ ਉਹ ਕਿ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾਂ ਸੋ ਸੰਗ ਛੁਟਕਿਓ, ਅਧਿਕ ਅਹਿ ਬੁੱਧ ਬਾਧੇ। ਪਿਆਰੇ ਇਨ ਬਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਮੋਨ ਭਇਓ ਕਰਪਾਤੀ ਰਹਿਓ। ਕਰਪਾਤ ਦਾ ਗੁਰਮੁਖੋ ਅਰਥ ਹੁੰਦਾ ਹੈ ਪੱਤਰਾਂ ਦੀ ਥਾਂ ਦੇ ਉੱਤੇ ਹੱਥਾਂ ਦੇ ਉੱਤੇ ਖਾਣਾ, ਕਰਪਾਤੀ, ਆਪਣੇ ਕਰਾਂ ਨੂੰ ਪੱਤਰ ਬਣਾ ਲੈਣਾ। ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਣ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁਟਕੈ ਨਾਹੀ। ਗੱਲ ਬਣੀ ਕੋ ਦੁਬਦਾ ਬਣੀ ਦੀ ਬਣੀ ਰਹਿ ਗਈ, ਦੁਬਦਾ ਛੁਟਕੈ ਨਾਹੀ। ਕਨਕ ਕਾਮਨੀ ਹੈਵਰ ਗੈਵਰ, ਹੈਵਰ ਗੈਵਰ ਹੁੰਦਾ ਘੋੜੇ ਤੇ ਹਾਥੀ, ਹੈਵਰ ਗੈਵਰ ਘੋੜੇ ਤੇ ਹਾਥੀ। ਕਨਕ ਕਾਮਨੀ, ਕਣਕ ਹੁੰਦਾ ਸੋਨਾ, ਕਾਮਨੀ ਇਸਤਰੀ। ਜੇ ਕੋਈ ਬੰਦਾ ਇਸਤਰੀ ਵੀ ਦਾਨ ਕਰੇ, ਸੋਨਾ ਵੀ ਦਾਨ ਕਰੇ, ਹਾਥੀ ਘੋੜੇ ਵੀ ਦਾਨ ਕਰੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਗੱਲ ਦਾਨ ਨਾਲ ਵੀ ਕੋਈ ਨਹੀਂ ਜੇ ਬਣਨੀ। ਕਣਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਤਾਰਾ, ਤਟ ਤੀਰਥ ਸਭ ਧਰਤੀ ਭਰਮਿਓ ਨਹਿ ਛੁਪ ਮਿਲੀਏ ਹਰ ਦੁਆਰਾ। ਅਖੀਰ ਜਾ ਕਹਿੰਦੇ ਨੇ, ਪਾਤਸ਼ਾਹ ਫਿਰ ਕਰਾਂ ਕੀ? ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਹਰ ਕੀਰਤ ਸਾਧ ਸੰਗਤ ਹੈ। ਸਾਧ ਸੰਗਤ ਵਿੱਚ ਬੈਠ ਕੇ ਹਰੀ ਦੀ ਕੀਰਤੀ ਕਰਨੀ, ਉਹਦਾ ਨਾਮ ਜਪਣਾ। ਇਹ ਕੀ ਹੈ ਜੀ? ਸਿਰ ਕਰਮਨ ਕੈ ਕਰਮਾ, ਦਾਨਾਂ ਸਿਰ ਦਾਨ, ਨਾਮ ਦਾਨ। ਹਰੀ ਸਤ ਸੰਗਤ ਵਿੱਚ ਬੈਠ ਕੇ, ਸਾਧੂ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਹਰੀ ਦੀ ਕੀਰਤੀ ਕਰਨੀ, ਉਹਦੀ ਬੰਦਗੀ ਕਰਨੀ, ਉਹਦਾ ਨਾਮ ਜਪਣਾ। ਪਾਤਸ਼ਾਹ ਕਹਿੰਦੇ ਸਿਰ ਕਰਮਨ ਕੈ ਕਰਮਾ, ਇਹ ਸਾਰੇ ਧਰਮ ਦੇ ਜਿਤਨੇ ਕਰਮ ਨੇ ਸਾਰਿਆਂ ਵਿੱਚੋਂ ਸ਼੍ਰੋਮਣੀ ਕਰਮ ਹੈ। ਕਰਮ ਦਾ ਅਰਥ ਹੈ ਇੱਥੇ ਧਰਮ ਦੇ ਜਿੰਨੇ ਆਪਾਂ ਕਰਮ ਕਰਦੇ ਪਏ ਹਾਂ, ਸਾਰੇ ਕਰਮਾਂ ਦੇ ਵਿੱਚੋਂ ਗੁਰਮੁਖੋ ਸ਼੍ਰੋਮਣੀ ਕਰਮ ਕਿਹੜਾ ਹੈ? ਪਰਮਾਤਮਾ ਦਾ ਨਾਮ, ਉਹਦੀ ਬੰਦਗੀ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਸਿੱਖ ਅਰਦਾਸ ਕਰਦਾ ਹੈ, ਸਤਿਗੁਰੂ ਮੈਨੂੰ ਨਾਮ ਦਾ ਦਾਨ ਦੇ। ਨਾਮ ਤੋਂ ਬਿਨਾਂ ਗੁਰਮੁਖੋ ਧਰਮ ਦੀ ਦੁਨੀਆ ਅੰਦਰ ਕੁਛ ਵੀ ਨਹੀਂ ਹੈ। ਦੇਖੋ, ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਉਹਦਾ ਮੈਂ ਨਾਮ ਨਾ ਕਦੇ ਭੁੱਲਾਂ। ਇਹ ਮੰਗਿਆ ਜਾ ਰਿਹਾ ਹੈ ਗੁਰਮੁਖੋ। ਗੁਰੂ ਨਾ ਗੁਰੂ ਨਾਨਕ ਸਾਹਿਬ, ਚਲੋ ਉਦਾਹਰਨ ਲੈ ਲਈਏ ਆਪਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਈਂ ਮੀਆਂ ਮਿੱਠਾ ਨੂੰ ਮਿਲਦੇ ਨੇ। ਬੜੀ ਬੜੀ ਵੱਡੀ ਉਹ ਗਾਥਾ ਹੈ। ਮੀਆਂ ਮਿੱਠਾ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਿਲੇ। ਉਹਨੇ ਸਵਾਲ ਕੀਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਗੁਰੂ ਪਾਤਸ਼ਾਹ ਜੀਓ ਨਾਮ ਕੀ ਹੈ? ਉਹਨੇ ਸਿੱਧਾ ਹੀ ਸਵਾਲ ਕੀਤਾ ਜੀ ਬਾਬੇ ਨੂੰ, ਮੀਆਂ ਮਿੱਠਾ ਨੇ। ਕਹਿਣ ਲੱਗਾ ਪਾਤਸ਼ਾਹ ਨਾਮ ਕੀ ਹੈ? ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੀਆਂ ਜੀ ਨਾਮ ਦੀ ਕੀਮਤ, ਨਾਮ ਦੀ ਮਹਿਮਾ ਕਿਸੇ ਨਹੀਂ ਜਾਣੀ, ਕਿਸੇ ਨਹੀਂ ਜਾਣੀ। ਪਾਤਸ਼ਾਹ ਫਿਰ ਨਾਮ ਮਹਿਸੂਸ ਕਿਵੇਂ ਹੁੰਦਾ ਹੈ? ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੀਆਂ ਮਿੱਠਾ ਜੀ ਆਪਣੇ ਨੇਤਰ ਬੰਦ ਕਰੋ। ਗੁਰੂ ਨੇਤਰ ਬੰਦ ਕੀਤੇ ਉਹਨੇ। ਕਹਿਣ ਲੱਗੇ ਬਾਹਰ ਦੀ ਚਿੰਤਾ ਛੱਡ ਦਿਓ, ਸਰੀਰ ਢਿੱਲਾ ਛੱਡ ਦਿਓ। ਉਹਨੇ ਬਿਲਕੁਲ ਚੌਂਕੜਾ ਮਾਰ ਲਿਆ। ਕਹਿੰਦਾ ਕੁਛ ਸੁਣਾਈ ਦਿੰਦਾ ਹੈ? ਕਹਿਣ ਲੱਗਾ ਪਾਤਸ਼ਾਹ ਕੁਛ ਨਹੀਂ ਸੁਣਾਈ ਦਿੰਦਾ, ਕੁਛ ਨਹੀਂ। ਗੁਰਮੁਖੋ ਗੁਰੂ ਬਾਬੇ ਨੇ ਉਹਦਾ ਹੱਥ ਪਕੜਿਆ। ਇਤਿਹਾਸਕਾਰ ਕਹਿੰਦੇ ਨੇ ਜਦੋਂ ਬਾਬੇ ਨੇ ਉਹਦਾ ਹੱਥ ਪਕੜਿਆ ਨਾ, ਮਾਨੋ ਸਰੀਰ ਦੇ ਵਿੱਚ ਝਰਨਾਹਟ ਫਿਰ ਗਈ ਉਹਦੇ ਇੱਕਦਮ।
ਸਾਰਾ ਸਰੀਰ ਲਬਾ ਲਬ ਗੁਰੂ ਬਾਬੇ ਦੀਆਂ ਰਹਿਮਤਾਂ ਨਾਲ ਭਰ ਗਿਆ। ਕਹਿਣ ਲੱਗਾ, ਬਾਬਾ ਰੋਮ ਰੋਮ ਦੇ ਵਿੱਚੋਂ ਨਾਮ ਦਾ ਝਰਨਾਹਟ, ਨਾਮ ਦੇ ਝਰਨੇ ਵਗਦੇ ਪਏ ਨੇ। ਉਹਨੇ ਸ਼ਬਦ ਵਰਤੇ, ਕਹਿੰਦਾ ਰੋਮ ਰੋਮ ਵਿੱਚੋਂ ਨਾਮ ਲੱਗ ਰਿਹਾ। ਗੁਰੂ ਬਾਬੇ ਨੇ ਇੱਕ ਦੱਸ ਤਾਂ ਸਹੀ ਕੀ ਲੱਗ ਰਿਹਾ ਹੈ? ਕਹਿਣ ਲੱਗਾ, ਬਾਬਾ ਇਹਨੂੰ ਮਾਣਿਆ ਜਾ ਸਕਦਾ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਮੀਆਂ ਬਸ ਆਹੀ ਹੈ ਨਾਮ। ਉਸ ਪਰਮਾਤਮਾ ਦੇ ਆਨੰਦ ਨੂੰ ਮਾਣਿਆ ਹੀ ਜਾ ਸਕਦਾ ਹੈ, ਉਹਨੂੰ ਬਾਹਰੀ ਤੌਰ ਤੇ ਬਿਆਨ ਨਹੀਂ ਕੀਤਾ ਜਾ ਸਕਦਾ। ਕੋਈ ਬੰਦਾ ਦਾਅਵਾ ਕਰੇ ਮੈਂ ਨਾਮ ਜਪਿਆ, ਇੰਜ ਹੁੰਦਾ ਨਾਮ, ਉਂਝ ਹੁੰਦਾ ਨਾਮ, ਨਹੀਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਉਹਨੂੰ ਮਾਣਿਆ ਹੀ ਜਾ ਸਕਦਾ, ਉਹਨੂੰ ਜਿਵੇਂ ਪਰਮਾਤਮਾ ਦਾ ਨਾਮ ਤੇ ਗੁਰਮੁਖੋ ਇੱਕ ਚਾਨਣ ਦੀ ਤਰ੍ਹਾਂ ਹੈ, ਚਾਨਣ ਨੂੰ ਬੰਦਾ ਮਾਣ ਸਕਦਾ, ਉਹਨੂੰ ਕਦੇ ਪਕੜ ਕੇ ਹੱਥ ਵਿੱਚ ਕਾਬੂ ਨਹੀਂ ਕਰ ਸਕਦਾ। ਨਾਮ ਦੀ ਕੀਮਤ ਕਿਸੇ ਨਹੀਂ ਜਾਣੀ। ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ ਹੈ, ਗੁਰਮੁਖੋ ਜਿਹੜਾ ਨਾਮ ਹੈ, ਨਾਮ ਸਾਡੀ ਸਹਾਇਤਾ ਕਿਵੇਂ ਕਰਦਾ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਕੋਲੋਂ ਕੋਈ ਸ਼ਬਦ ਹੈ ਇੱਕ, ਸੌਖੀਆਂ ਜਿਹੀਆਂ ਉਦਾਹਰਨਾਂ ਨੇ। ਅਸੀਂ ਕਿਉਂ ਗੁਰੂ ਦੇ ਕੋਲੋਂ ਨਾਮ ਦਾਨ ਮੰਗਦੇ ਹਾਂ? ਨਾਮ ਦਾਨ ਅੱਜ ਮਾਫ ਕਰਿਓ, ਅੱਜ ਸੱਚੀ ਗੱਲ ਹੈ ਗੁਰਮੁਖੋ, ਸਿੱਖਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਉਦਮ ਦੀ ਕੋਈ, ਉਦਮੀ ਬੜੇ ਨੇ ਜੀ ਸਿੱਖ, ਉਦਮ ਦੀ ਕੋਈ ਕਮੀ ਨਹੀਂ ਹੈ। ਇਹ ਕਹਿ ਲਓ ਵੀ ਦਾਨੀਆਂ ਦੀ ਕੋਈ ਕਮੀ ਨਹੀਂ ਹੈ, ਕੀਰਤਨ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ, ਸਭ ਕੁਝ ਗੁਰਮੁਖੋ ਬਹੁਤ ਹੈ। ਗੁਰਦੁਆਰੇ ਥਾਂ ਥਾਂ ਬਣ ਗਏ ਨੇ, ਇਮਾਰਤਾਂ ਬੜੀਆਂ ਸੋਹਣੀਆਂ ਬਣ ਗਈਆਂ ਨੇ, ਧਨ ਦੌਲਤ ਦੀ ਕੋਈ ਨਹੀਂ, ਸਭ ਕੁਝ ਚੱਲਦਾ ਪਿਆ ਹੈ। ਪਰ ਕੀ ਕਾਰਨ ਹੈ ਫਿਰ ਵੀ ਗੁਰਮੁਖੋ ਸਿੱਖ ਇੱਕ ਨਹੀਂ ਹੋ ਕੇ ਬੈਠਦੇ? ਅਸੀਂ ਜਿਸ ਨੂੰ ਦੇਖਦੇ ਹਾਂ ਲੱਗਦਾ ਵੀ ਹੰਕਾਰ ਕ੍ਰੋਧ ਨਾਲ ਭਰਿਆ ਹੀ ਪਿਆ ਬੰਦਾ। ਇੱਕੋ ਹੀ ਕਾਰਨ ਹੈ, ਸਿੱਖ ਦੇ ਕੋਲ ਸਭ ਕੁਝ ਆ ਗਿਆ, ਇੱਕ ਉਹਦੇ ਕੋਲੋਂ ਗੁਰੂ ਕੀ ਸੰਗਤ ਤੇ ਦੂਜੇ ਗੁਰੂ ਦਾ ਬਖਸ਼ਿਆ ਪਰਮਾਤਮਾ ਦਾ ਨਾਮ ਚਲਾ ਗਿਆ। ਦੋ ਚੀਜ਼ਾਂ ਨੇ ਜੀ, ਸਭ ਕੁਝ ਸਾਡੇ ਕੋਲ ਹੈ। ਇੱਕ ਸਤਸੰਗਤ ਸਾਡੇ ਕੋਲੋਂ ਖਤਮ ਹੋ ਗਈ, ਦੂਜਾ ਬਾਬੇ ਦਾ ਨਾਮ ਸਾਡੇ ਕੋਲੋਂ ਖਤਮ ਹੋ ਗਿਆ। ਕਦੇ ਇਤਿਹਾਸ ਨੂੰ ਪੜ੍ਹੋ ਗੁਰਮੁਖੋ, ਜਿਹੜਾ ਸੀ ਨਾਦਰ ਸ਼ਾਹ ਸੀ, ਨਾਦਰ ਸ਼ਾਹ ਚੜ੍ਹ ਕੇ ਆਇਆ ਹਿੰਦੁਸਤਾਨ ਦੇ ਉੱਪਰ। ਗੁਰਮੁਖੋ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਉਹਦੇ ਉੱਤੇ ਹਮਲਾ ਕੀਤਾ, ਉਹ ਹੱਥ ਬੰਨ੍ਹ ਖੜੋਤਾ ਨਾਦਰ ਸ਼ਾਹ ਦੇ ਅੱਗੇ, ਹਾਰ ਮੰਨ ਲਈ ਜੀ ਉਹਨੇ। ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਆਪਣੀ ਧੀ ਦਾ ਡੋਲਾ ਨਾਦਰ ਸ਼ਾਹ ਦੇ ਪੁੱਤਰ ਨਾਸਰ ਨੂੰ ਦੇ ਦਿੱਤਾ। ਇੰਜ ਹੁੰਦਾ ਸੀ ਅੱਗੇ ਪੁਰਾਣੇ ਸਮੇਂ ਵੀ, ਤੂੰ ਮੈਨੂੰ ਗੱਦੀ ਤੇ ਬੈਠਾ ਰਹਿਣ ਦੇ, ਹੁਕਮ ਤੇਰਾ ਚੱਲੇਗਾ, ਮੈਂ ਆਪਣੀ ਧੀ ਤੇਰੇ ਨਾਲ ਵਿਆਹ ਦਿੰਦਾ।
ਉਹਨੇ ਗੁਰਮੁਖੋ ਆਪਣੀ ਧੀ ਸੀ ਨਾ ਜਿਹੜੀ, ਉਹ ਨਾਦਰ ਦੇ ਪੁੱਤਰ ਨਾਸਰ ਨਾਲ ਵਿਆਹ ਦਿੱਤੀ। ਤੇ ਜਿਸ ਦਿਨ ਉਹ ਬਰਾਤ ਲੈ ਕੇ ਉਹ ਗਿਆ ਵਿਆਹੁਣ ਵਾਸਤੇ, ਤੇ ਅੱਗੇ ਪੁਰਾਣਾ ਸਮਾਂ ਹੁੰਦਾ ਸੀ, ਸਾਲੀਆਂ ਬੜਾ ਮਜ਼ਾਕ ਕਰਦੀਆਂ ਸਨ ਲਾੜੇ ਨੂੰ। ਉਹ ਜਿਹੜੀਆਂ ਲੜਕੀ ਦੀਆਂ ਸਹੇਲੀਆਂ ਸਨ ਨਾ, ਉਹਨਾਂ ਨੇ ਜਦੋਂ ਉਹ ਜਿਹੜਾ ਨਾਸਰ ਦਾ ਪੁੱਤਰ ਸੀ, ਨਾਸਰ ਸੀ ਨਾਦਰ ਦਾ ਪੁੱਤਰ, ਉਹ ਜਦੋਂ ਆਪਣੀਆਂ ਸਾਲੀਆਂ ਦੇ ਵਿਚਕਾਰ ਬੈਠਾ ਇੰਜ, ਤੇ ਉਹਦੀਆਂ ਸਾਲੀਆਂ ਨੇ ਮਜ਼ਾਕ ਕੀਤਾ। ਕਹਿੰਦੀਆਂ, ਵੇ ਨਾਸਰ, ਤੇਰੇ ਪਿਓ ਦਾ ਕੁਰਸੀਨਾਮਾ ਕੀ ਹੈ? ਤੁਹਾਡਾ ਕੁਰਸੀਨਾਮਾ ਕੀ? ਕੁਰਸੀਨਾਮਾ ਦਾ ਅਰਥ ਹੈ ਤੂੰ ਕਿਹੜੇ ਖਾਨਦਾਨ ਵਿੱਚੋਂ ਹੈ, ਤੇਰਾ ਖਾਨਦਾਨ ਕੀ ਹੈ? ਹੁਣ ਗੁਰਮੁਖੋ ਖਾਨਦਾਨ ਕੀ ਸੀ ਉਹਦਾ? ਖਾਨਦਾਨ ਤੇ ਕੁਛ ਨਹੀਂ, ਉਹ ਤਾਂ ਬੱਕਰੀਆਂ ਚਾਰਦਾ ਸੀ ਅਫਗਾਨਿਸਤਾਨ ਦੇ ਵਿੱਚ, ਕਾਬਲ ਦੇ ਵਿੱਚ। ਕਾਬਲ ਵਿੱਚ ਬੱਕਰੀਆਂ ਚਾਰਦਾ, ਡਾਕੂ ਮਿਲ ਗਏ, ਉਹ ਡਾਕੂਆਂ ਨਾਲ ਰਲ ਗਿਆ ਜੀ। ਡਾਕੂਆਂ ਨਾਲ ਰਲ ਕੇ ਉਹ ਚੋਰੀਆਂ ਕਰਨ ਲੱਗ ਪਿਆ। ਹੌਲੀ ਹੌਲੀ ਗਰੁੱਪ ਬਣ ਗਿਆ ਉਹਦਾ ਆਪਣਾ। ਉਹ 25-30 ਬੰਦੇ ਲੈ ਕੇ ਹਿੰਦੁਸਤਾਨ ਚੱਲ ਪਿਆ। ਉਹਨੇ ਹਾਲਤ ਦੇਖੀ, ਵੱਧਦੇ ਵੱਧਦਾ ਗਿਆ, ਉਹਨੇ ਦਿੱਲੀ ਤੇ ਕਬਜ਼ਾ ਕਰ ਲਿਆ ਕਿ ਬੱਕਰੀਆਂ ਚਰਾਉਣ ਵਾਲੇ ਇੱਥੇ ਆ ਕੇ ਤਖਤ ਤੇ ਰਾਜੇ ਬਣ ਜਾਂਦੇ ਸੀ। ਹੁਣ ਗੁਰਮੁਖੋ ਉਹ ਤਾਂ ਬਹਾਦਰੀ ਨਾਲ ਬਣਿਆ ਸੀ ਰਾਜਾ। ਜਦੋਂ ਉਹਦੀਆਂ ਸਾਲੀਆਂ ਨੇ ਪੁੱਛਿਆ ਨਾ ਵੀ ਨਾਸਰ ਤੇਰਾ ਕੁਰਸੀਨਾਮਾ ਕੀ, ਤੇਰੇ ਦਾਦੇ ਖਾਨਦਾਨ ਤੁਹਾਡਾ ਕਿਹੜਾ? ਉਹ ਗੁਰਮੁਖੋ ਸ਼ਰਮ ਮੰਨਦਾ ਬਾਹਰ ਆ ਗਿਆ। ਜਦੋਂ ਸ਼ਰਮ ਮੰਨਦਾ ਬਾਹਰ ਆਇਆ ਨਾ, ਤੇ ਉਹਦੇ ਪਿਓ ਨੇ ਪੁੱਛਿਆ, ਕਹਿਣ ਲੱਗਾ ਤੂੰ ਐ ਕਿਵੇਂ ਤੁਰਿਆ ਆਉਣਾ? ਕਹਿਣ ਲੱਗਾ ਦੱਸਾਂ ਕਿ ਅੱਬਾ, ਮੇਰੀਆਂ ਸਾਲੀਆਂ ਮੇਰਾ ਕੁਰਸੀਨਾਮਾ ਪੁੱਛਦੀਆਂ ਤੇਰਾ ਖਾਨਦਾਨ ਕਿਹੜਾ, ਤੇ ਮੈਂ ਕੀ ਦੱਸਾਂ, ਮੈਂ ਬੱਕਰੀਆਂ ਚਾਰਨ ਵਾਲੇ ਦਾ ਪੁੱਤ ਹਾਂ, ਮੈਨੂੰ ਸ਼ਰਮ ਆਈ। ਉਹ ਕਹਿਣ ਲੱਗਾ ਹੱਦ ਹੋ ਗਈ ਤੇਰੇ ਵਾਲੀ, ਇਹ ਕਾਹਦੀ ਸ਼ਰਮ ਵਾਲੀ ਗੱਲ ਏ? ਕਹਿੰਦਾ ਦੱਸਾਂ ਮੈਂ ਕੀ ਲੈ ਕੇ ਜਾਵਾਂ ਸਾਲੀਆਂ ਦੇ ਕੋਲੇ ਕੁਰਸੀਨਾਮਾ? ਗੁਰਮੁਖੋ ਉਹਨੇ ਆਪਣੀ ਤਲਵਾਰ ਕੱਢੀ, ਆਪਣੇ ਪੁੱਤਰ ਨੂੰ ਦਿੱਤੀ, ਕਹਿਣ ਲੱਗਾ ਆ ਤਲਵਾਰ ਦਿਖਾ ਆਪਣੀਆਂ ਸਾਲੀਆਂ ਨੂੰ। ਬਹਾਦਰਾਂ ਦਾ ਕੁਰਸੀਨਾਮਾ ਉਹਨਾਂ ਦਾ ਖਾਨਦਾਨ ਨਹੀਂ, ਬਹਾਦਰਾਂ ਦਾ ਕੁਰਸੀਨਾਮਾ ਉਹਨਾਂ ਦੀ ਤਲਵਾਰ ਹੁੰਦੀ ਹੈ। ਤਲਵਾਰ ਨਾਲ ਜੰਗਾਂ ਜਿੱਤੀਆਂ ਜਾਂਦੀਆਂ ਨੇ। ਉਹ ਜਦੋਂ ਇੰਨਾ ਕਿਹਾ, ਉਹ ਗੁਰਮੁਖੋ ਅੰਦਰ ਗਿਆ, ਉਹਦੀਆਂ ਸਾਲੀਆਂ ਕੰਬ ਗਈਆਂ ਤਲਵਾਰ ਦੇਖ ਕੇ। ਉਹ ਮੰਨ ਗਿਆ, ਕਹਿਣ ਲੱਗਾ ਬਿਲਕੁਲ ਠੀਕ ਹੈ ਗੱਲ, ਜਿੱਥੇ ਤਲਵਾਰ ਚੱਲਦੀ ਹੈ ਜ਼ਬਾਨਾਂ ਵੱਡੇ ਵੱਡੀਆਂ ਬੰਦ ਹੋ ਜਾਂਦੀਆਂ ਨੇ। ਗੁਰਮੁਖੋ ਉਹ ਹੁਣ ਦੇਖੋ, ਜਿਹੜੇ ਲੋਕ ਆਪਣੀ ਤਾਕਤ ਆਪਣੀ ਤਲਵਾਰ ਨੂੰ ਮੰਨਦੇ ਸੀ, ਜਦੋਂ ਉਹ ਪੰਜਾਬ ਦੀ ਧਰਤੀ ਉੱਤੇ ਆਉਂਦੇ ਨੇ ਤੇ ਸਿੱਖਾਂ ਨਾਲ ਉਹਨਾਂ ਦਾ ਜੰਗ ਹੋ ਜਾਂਦਾ। ਗੁਰਮੁਖੋ ਸਿੱਖ ਕੁੱਟਦੇ ਨੇ ਉਹਨਾਂ ਨੂੰ, ਮਾਰਦੇ ਨੇ, ਜੰਗ ਦੇ ਮੈਦਾਨ ਵਿੱਚੋਂ ਭਜਾਉਂਦੇ ਨੇ। ਲਾਹੌਰ ਉਹੀ ਨਾਦਰ ਸ਼ਾਹ ਜਿਹੜਾ ਤਲਵਾਰ ਨੂੰ ਆਪਣਾ ਕੁਰਸੀਨਾਮਾ ਦੱਸਦਾ, ਸਿੱਖਾਂ ਦੇ ਕੋਲੋਂ ਕੁੱਟ ਖਾ ਕੇ ਉਹ ਲਾਹੌਰ ਪਹੁੰਚਦਾ ਹੈ।
ਲਾਹੌਰ ਜਦੋਂ ਪਹੁੰਚਿਆ, ਉੱਥੇ ਜ਼ਕਰੀਆ ਖਾਨ ਨੂੰ ਕਹਿੰਦਾ, ਹੱਦ ਹੋ ਗਈ, ਕੌਣ ਨੇ ਇਹ ਲੋਕ? ਮੈਂ ਕਾਬਲ ਤੋਂ ਚੱਲਾਂ ਤੇ ਦਿੱਲੀ ਦਾ ਤਖਤ ਹਿੱਲ ਜਾਂਦਾ ਹੈ, ਦਿੱਲੀ ਦਾ ਬਾਦਸ਼ਾਹ ਧੀਆਂ ਦੇ ਡੋਲੇ ਦੇਣ ਲਈ ਤਿਆਰ ਹੋ ਜਾਂਦਾ ਹੈ। ਮੈਥੋਂ ਤਾਂ ਲੋਕ ਭੈ ਇੰਨਾ ਖਾਂਦੇ, ਨਾਮ ਸੁਣ ਕੇ ਛੱਡ ਜਾਂਦੇ ਨੇ ਮੈਦਾਨ। ਇਹ ਕੌਣ ਨੇ ਜਿਹੜੇ ਰਾਤ ਨੂੰ ਵੀ ਤੇਰੇ ਟਿਕਣ ਮੈਨੂੰ ਕੋਈ ਨਹੀਂ ਦਿੰਦੇ? ਉਹ ਕਹਿਣ ਲੱਗਾ ਜੀ ਇਹ ਸਿੱਖੜੇ ਨੇ। ਉਹਨੇ ਸ਼ਬਦ ਜ਼ਕਰੀਆ ਖਾਨ ਨੇ ਵਰਤਿਆ, ਇਹ ਸਿੱਖੜੇ ਨੇ, ਸਿੱਖ ਨੇ, ਇਹ ਬਾਗੀ ਨੇ। ਪੁੱਛਿਆ ਘਰ ਬਾਰ ਉਜਾੜਦੇ ਇਹਨਾਂ ਦਾ, ਜ਼ਕਰੀਏ ਘਰ ਬਾਰ ਉਜਾੜ ਇਹਨਾਂ ਦਾ। ਉਹ ਕਹਿੰਦਾ ਘਰ ਬਾਰ ਹੋਵੇ ਤੇ ਉਜਾੜਾਂ, ਘਰ ਬਾਰ ਤੇ ਹੈ ਕੋਈ ਨਹੀਂ ਇਹਨਾਂ ਦਾ। ਉਹ ਪੁੱਛਦਾ ਕਿੱਥੇ ਰਹਿੰਦੇ ਨੇ? ਕਹਿਣ ਲੱਗਿਆ ਜੀ ਘੋੜੇ ਦੀਆਂ ਕਾਠੀਆਂ ਤੇ ਆਰਾਮ ਕਰਦੇ ਨੇ, ਇੱਕ ਦਿਨ ਇੱਥੇ ਤੇ ਦੂਜੇ ਦਿਨ ਕਿਤੇ ਹੋਰ ਜੰਗਲ ਵਿੱਚ ਨਿਵਾਸ ਕਰਦੇ ਨੇ। ਖਾਂਦੇ ਪੀਂਦੇ ਕੀ ਨੇ? ਕਹਿਣ ਲੱਗੇ 4-4 ਦਿਨ ਭੁੱਖੇ ਰਹਿੰਦੇ ਨੇ, ਜੇ ਕਿਤੇ ਮਿਲ ਜਾਏ ਖਾਣ ਨੂੰ ਤੇ ਛੋਲਿਆਂ ਨੂੰ ਵੀ ਬਦਾਮ ਸਮਝ ਕੇ ਖਾ ਲੈਂਦੇ ਨੇ। ਅੱਛਾ, ਇਹੋ ਜਿਹਾ ਬਣੇ ਕਿਉਂ ਨੇ ਇਹ? ਉਹ ਕਹਿੰਦਾ ਹੱਦ ਹੋ ਗਈ, ਰਹਿਣ ਨੂੰ ਘਰ ਕੋਈ ਨਹੀਂ, ਸੌਣ ਨੂੰ ਪਲੰਘ ਕੋਈ ਨਹੀਂ, ਖਾਣ ਨੂੰ ਰੋਟੀ ਕੋਈ ਨਹੀਂ, ਤੇ ਟਕਰਾਉਂਦੇ ਨੇ ਮੇਰੇ ਵਰਗੇ ਬਾਦਸ਼ਾਹ ਦੇ ਨਾਲ। ਇੰਨੀ ਤਾਕਤ ਕਿੱਥੋਂ ਆਈ ਇਹਨਾਂ ਦੇ ਕੋਲੇ? ਗੁਰਮੁਖੋ, ਇਹ ਇਤਿਹਾਸ ਸਾਡੇ ਬਜ਼ੁਰਗਾਂ ਦਾ। ਕਮਾਲ ਦੀ ਗੱਲ ਸੀ ਨਾ ਵੀ ਰਹਿਣ ਨੂੰ ਘਰ ਨਹੀਂ, ਖਾਣ ਨੂੰ ਰੋਟੀ ਨਹੀਂ, ਪਹਿਨਣ ਨੂੰ ਕੱਪੜਾ ਨਹੀਂ, ਸੌਣ ਨੂੰ ਮੰਜਾ ਕੋਈ ਨਹੀਂ, ਪਰ ਅੰਦਰ ਭਰਵਾਸਾ ਕਿੰਨਾ ਸੀ। ਲੜਦੇ ਸਨ ਤੇ ਗੁਰੂ ਦੇ ਲੜਦੇ ਸੀ, ਭਰੋਸੇ ਵੀ ਗੁਰੂ ਪਿੱਛੇ ਲੜਦੇ ਪਏ ਆ, ਝੁਕਦੇ ਨਹੀਂ ਸਨ। ਉਹਨਾਂ ਕਿ ਇੰਨੀ ਤਾਕਤ ਕਿੱਥੋਂ ਆਈ? ਉਹ ਕਹਿੰਦੇ ਇਹਨਾਂ ਦਾ ਮੁਰਸ਼ਿਦ ਬੜਾ ਭਾਰੀ ਤਾਕਤਵਰ ਬਲੀ ਹੋਇਆ ਹੈ। ਜ਼ਕਰੀਆ ਖਾਨ ਨੇ ਕਿਹਾ ਇਹਦਾ ਮੁਰਸ਼ਿਦ ਬੜਾ ਭਾਰੀ ਹੋਇਆ ਜੀ। ਕੌਣ ਇਹਨਾਂ ਦਾ ਮੁਰਸ਼ਿਦ? ਕਹਿਣ ਲੱਗੇ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਇਹਨਾਂ ਦਾ ਮੁਰਸ਼ਿਦ ਹੈ। ਮੁਰਸ਼ਿਦ ਇਨਕਾ ਬਲੀ ਭਿਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਆਬੇ ਹਯਾਤ ਦਾ ਅਰਥ ਹੈ ਅੰਮ੍ਰਿਤ। ਇਹਨਾਂ ਦਾ ਮੁਰਸ਼ਿਦ ਹੋਇਆ ਇੱਕ ਗੁਰੂ ਗੋਬਿੰਦ ਸਿੰਘ। ਉਹ ਖੰਡੇ ਬਾਟੇ ਵਿੱਚ ਮਿਠਾਸਾ ਘੋਲ ਕੇ, ਜਿਵੇਂ ਦੱਸਿਆ ਉਹਨਾਂ ਨੇ ਆਪਣੇ ਤਰੀਕੇ ਨਾਲ, ਇਹਨਾਂ ਨੂੰ ਪਾਣੀ ਜਾਂ ਪਿਆ ਜਾਂਦਾ ਹੈ, ਇਹ ਨਿਕੰਮੇ ਤੋਂ ਨਿਕੰਮੇ ਵੀ ਸ਼ੇਰਾਂ ਵਾਂਗ ਗਰਜਣ ਲੱਗ ਪੈਂਦੇ ਨੇ। ਹੋਰ ਕੀ ਕਰਦੇ ਨੇ ਇਹ? ਕਹਿਣ ਲੱਗੇ ਅਵਰ ਔਰ ਕੋ ਜਾਣ 84, ਖੁਦ ਕੋ ਮਾਨਤ ਹੈ ਅਵਿਨਾਸ਼ੀ। ਇਹ ਹੋਰਾਂ ਨੂੰ ਕਹੇ ਤੁਸੀਂ ਪਾਓ 84 ਲੱਖ ਜੂਨਾਂ ਦੇ ਵਿੱਚ, ਸਾਨੂੰ ਤੇ ਗੁਰੂ ਜਿਉਂਦੇ ਜੀ ਮੁਕਤ ਕਰ ਗਿਆ, ਅਸੀਂ ਤੇ ਜਿਉਂਦੇ ਜੀ ਮੁਕਤੇ ਹਾਂ। ਕਾਣ ਨਾ ਕਾਹੂ ਕੀ ਇਹ ਕਾਢਤ, ਖੁਦ ਹੀ ਕੋ ਪਾਤਸ਼ਾਹੀ ਭਾਖਤ। ਆ ਗੁਣ ਦੱਸਦਾ, ਕਹਿੰਦਾ ਕਿਸੇ ਦੀ ਈਣੀ ਨਹੀਂ ਮੰਨਦੇ ਜੀ, ਖੁਦ ਨੂੰ ਹਰ ਇੱਕ ਸਿੱਖ ਆਪਣੇ ਆਪ ਨੂੰ ਬਾਦਸ਼ਾਹ ਮੰਨਦਾ।
ਇਹ ਗੁਰਮੁਖੋ ਇਤਿਹਾਸ ਸੀ। ਜੰਗਲਾਂ 'ਚ ਰਹਿੰਦੇ ਨੇ, ਘੋੜਿਆਂ ਤੇ ਸੌਂਦੇ ਨੇ, ਪਰ ਆਪਣੇ ਆਪ ਨੂੰ ਬਾਦਸ਼ਾਹ ਮੰਨਦੇ ਨੇ। ਕਾਣ ਨਾ ਕਾਹੂ ਕੀ ਇਹ ਕਾਢਤ, ਖੁਦ ਹੀ ਕੋ ਬਾਦਸ਼ਾਹੀ ਭਾਖਤ। ਆਪਣੇ ਆਪ ਨੂੰ ਬਾਦਸ਼ਾਹ ਕਹਿੰਦੇ ਨੇ। ਹੁਣ ਗੁਰਮੁਖੋ ਇੰਨਾ ਸਬਰ, ਇੰਨਾ ਸੰਤੋਖ, ਇਹ ਗੁਰਮੁਖੋ ਇੰਨੀ ਬਹਾਦਰੀ ਕਿੱਥੋਂ ਆਈ? ਇਹ ਬਹਾਦਰੀ ਆਈ, ਉਹ ਕੁਛ ਵੀ ਹੁੰਦਾ ਗੁਰਮੁਖੋ, ਉਹਨਾਂ ਦੇ ਕੋਲੇ ਜੰਗ ਰਹਿਣ ਲਈ ਥਾਂ ਨਹੀਂ ਸੀ, ਉਹਨਾਂ ਦੇ ਕੋਲੇ ਖਾਣ ਨੂੰ ਰੋਟੀ ਨਹੀਂ ਸੀ, ਪਰ ਗੁਰਮੁਖੋ ਇਹਨਾਂ ਗੁਰੂ ਕਿਆਂ ਸਿੱਖਾਂ ਨੇ ਇੱਕ ਕਦੇ ਨਹੀਂ ਛੱਡਿਆ, ਕਦੇ ਅੰਮ੍ਰਿਤ ਵੇਲਾ ਨਹੀਂ ਗਵਾਇਆ ਤੇ ਬਾਬੇ ਦੀ ਬਾਣੀ ਨਹੀਂ ਕਦੇ ਇਹਨਾਂ ਨੂੰ ਭੁੱਲੀ। ਬਸ ਦੋ ਹੀ ਸਿੱਖਾਂ ਦੇ ਕੋਲੇ ਦੋ ਹੀ ਤਾਕਤਾਂ ਸੀ, ਇੱਕ ਇਹ ਕਦੇ ਅੰਮ੍ਰਿਤ ਵੇਲਾ ਨਹੀਂ ਸਨ ਗਵਾਉਂਦੇ, ਦੂਜਾ ਕਦੇ ਬਾਬੇ ਦੀ ਬਾਣੀ ਨੂੰ ਨਹੀਂ ਸਨ ਵਿਸਾਰਦੇ। ਬਾਬੇ ਦੀ ਬਾਣੀ ਤੇ ਗੁਰਮੁਖੋ ਅੰਮ੍ਰਿਤ ਵੇਲੇ ਦੀ ਬੰਦਗੀ ਸਿੱਖਾਂ ਦੀ ਸਭ ਤੋਂ ਵੱਡੀ ਤਾਕਤ ਸੀ। ਅੱਜ ਇਹ ਸਾਡੇ ਕੋਲ ਖੁੱਸ ਗਈਆਂ ਨੇ। ਇਸ ਕਰਕੇ ਗੁਰੂ ਕਾ ਸਿੱਖ ਜਦੋਂ ਵੀ ਗੁਰੂ ਕੋਲੋਂ ਮੰਗਦਾ ਹੈ, ਉਹ ਮੰਗਦਾ ਹੈ, ਪਾਤਸ਼ਾਹ ਮੈਨੂੰ ਸਾਰਿਆਂ ਤੋਂ ਸ਼੍ਰੋਮਣੀ ਦਾਨ, ਸਭ ਤੋਂ ਸ਼੍ਰੋਮਣੀ ਦਾਨ ਕਿਹੜਾ ਦਾਨ? ਮੈਨੂੰ ਨਾਮ ਦਾਨ ਦੇ। ਗੁਰਮੁਖੋ ਨਾਮ ਤੋਂ ਬਿਨਾਂ ਸਿੱਖੀ ਕਿਸੇ ਕੰਮ ਦੀ ਨਹੀਂ। ਮੈਨੂੰ ਮਾਫ ਕਰੋ ਇਸ ਗੱਲ ਦਾ। ਬੰਦਾ ਕਹੇ ਜੀ ਮੈਂ ਸਿੱਖ ਹਾਂ, ਗੁਰਦੁਆਰੇ ਕਦੇ ਜਾਂਦਾ ਨਹੀਂ ਹੁੰਦਾ, ਉਹ ਕਾਹਦਾ ਸਿੱਖ? ਮੇਰੇ ਕੇਸ ਰੱਖੇ ਹੋਏ ਨੇ, ਕੇਸ ਤੇ ਮੈਂ ਕਹਿੰਦਾ ਰਾਮਦੇਵ ਰੱਖੀ ਫਿਰ ਥੋੜ੍ਹਾ ਵੱਡੇ ਵੱਡੇ ਰੱਖੀ ਫਿਰਦਾ। ਜੋਗੀ ਲੋਕ ਗੁਰਮੁਖੋ ਵੱਡੇ ਵੱਡੇ, ਇੰਨੇ ਵੱਡੇ ਵੱਡੇ ਕੇਸ ਜੋ ਹੁੰਦੇ ਸਨ ਜੋਗੀਆਂ ਦੇ ਕਿ ਇਹ ਲੰਮੀਆਂ ਲੰਮੀਆਂ ਜਟਾਵਾਂ। ਪਰ ਗੱਲ ਕੇਸਾਂ ਦੀ ਨਹੀਂ, ਕੇਸਾਂ ਦੇ ਪਿੱਛੇ ਗੁਰੂ ਦਾ ਬਖਸ਼ਿਸ਼, ਗੁਰੂ ਦਾ ਨਾਮ ਖੜਾ ਹੋਇਆ ਹੈ। ਮੁਬਾਰਕ ਹੈ ਸਿੱਖੀ, ਸਿੱਖੀ ਚ ਨਾਮ ਦੀ ਦਾਤ ਹੋਵੇ। ਮੁਬਾਰਕ ਹੈ ਕੇਸ, ਕੇਸਾਂ ਦੇ ਪਿੱਛੇ ਪਰਮਾਤਮਾ ਦਾ ਨਾਮ ਹੋਵੇ। ਸਾਡਾ ਭਰੋਸਾ ਹੈ, ਸਾਡਾ ਵਿਸਾਹ ਹੈ, ਸਾਡਾ ਵਿਵੇਕ ਹੈ, ਪਰ ਸਾਰੀਆਂ ਦਾਤਾਂ ਪਿੱਛੇ ਗੁਰਮੁਖੋ ਪਰਮਾਤਮਾ ਦਾ ਨਾਮ ਹੈ, ਨਾਮ ਤੋਂ ਬਿਨਾਂ ਨਹੀਂ। ਇਸ ਕਰਕੇ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਪੂਰਨੇ ਪਾ ਕੇ ਸਮਝਾਇਆ। ਗੁਰਮੁਖੋ ਸਰਸਾ ਦਾ ਕਿਨਾਰਾ ਆਇਆ, ਜੰਗ ਦੁਸ਼ਮਣ ਲੜਦਾ ਪਿਆ, ਤਲਵਾਰਾਂ ਤੇ ਤਲਵਾਰਾਂ ਵੱਜਦੀਆਂ ਪਈਆਂ ਨੇ, ਤੇ ਸਿੱਖਾਂ ਦਾ ਬਾਪੂ ਗੁਰੂ ਗੋਬਿੰਦ ਸਿੰਘ ਕਹਿੰਦਾ, ਭਾਈ ਸਿੱਖੋ ਅੰਮ੍ਰਿਤ ਵੇਲਾ ਹੋ ਗਿਆ, ਠੀਕ ਹੈ ਜੰਗ ਤੇ ਲੜਦੇ ਰਹਿਣਾ, ਅੰਮ੍ਰਿਤ ਵੇਲਾ ਨਾ ਖੁੰਡ ਜਾਏ, ਆਓ ਬੈਠ ਕੇ ਪ੍ਰਮਾਤਮਾ ਦੀ ਬੰਦਗੀ ਕਰੀਏ। ਦੇਖੋ ਕਿੱਥੇ ਗੁਰਮੁਖੋ ਕੈਸਾ ਸਮਾਂ ਹੋਵੇਗਾ ਜੀ ਉਹ ਕਿ ਦੁਸ਼ਮਣ ਲੜ ਚੜ੍ਹ ਕੇ ਚਾਰੇ ਪਾਸੋਂ ਘੇਰਾ ਪਿਆ ਹੋਇਆ, ਘੇਰਾ ਪਿਆ ਹੋਇਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਅੰਮ੍ਰਿਤ ਵੇਲਾ ਭਾਈ ਪਰਮਾਤਮਾ ਦੀ ਬੰਦਗੀ, ਉਹਦਾ ਨਾਮ ਜਪਣ ਦਾ ਵੇਲਾ, ਆਓ ਆਸਾ ਕੀ ਵਾਰ ਦਾ ਕੀਰਤਨ ਕਰੀਏ।
ਇਹਦਾ ਅਰਥ ਇਹ ਬਣਦਾ ਸੀ ਵੀ ਸਿੱਖਾਂ ਕਿੰਨੀ ਵੱਡੀ ਤੋਂ ਵੱਡੀ ਮੁਸੀਬਤ ਤੇਰੇ ਪਿੱਛੇ ਹੋਵੇ, ਵੱਡੇ ਤੋਂ ਵੱਡੀ ਚਿੰਤਾ ਦੁੱਖ ਤੇਰੇ ਕੋਲੇ ਹੋਵੇ, ਤੂੰ ਅੱਤ ਦੇ ਦੁੱਖਾਂ ਦੇ ਵਿੱਚ ਵੀ ਕਦੇ ਅੰਮ੍ਰਿਤ ਵੇਲਾ ਤੇ ਪਰਮਾਤਮਾ ਦਾ ਨਾਮ ਨਾ ਗਵਾਈ। ਮੈਂ ਜੰਗ ਦੇ ਮੈਦਾਨ ਵਿੱਚ ਵੀ ਕਦੇ ਆਪਣੇ ਪਰਮਾਤਮਾ ਤੇ ਅੰਮ੍ਰਿਤ ਵੇਲੇ ਨੂੰ ਨਹੀਂ ਗਵਾਇਆ। ਇਹ ਗੁਰਮੁਖੋ ਗੁਰੂ ਸਾਨੂੰ ਪੂਰਨੇ ਪਾ ਕੇ ਦੱਸ ਕੇ ਗਿਆ ਜੀ। ਇਸ ਕਰਕੇ ਅਸੀਂ ਗੁਰੂ ਕੋਲੋਂ ਜਿਹੜਾ ਦਾਨ ਮੰਗਦੇ ਹਾਂ, ਗੁਰਮੁਖੋ ਨਾਮ ਨੂੰ ਸ੍ਰੇਸ਼ਟ ਦਾਨ ਕਿਹਾ ਹੈ। ਇਹ ਲਾੜਾ ਹੈ, ਬਰਾਤੀਆਂ ਦੀ ਕਦਰ ਜਿਵੇਂ ਲਾੜੇ ਨਾਲ ਹੁੰਦੀ ਹੈ, ਜਿੰਨੇ ਦਾਨ ਨੇ ਇਹਨਾਂ ਦਾਨਾਂ ਦੀ ਕਦਰ ਗੁਰਮੁਖੋ ਨਾਮ ਦੇ ਨਾਲ ਹੈ। ਇਸ ਕਰਕੇ ਗੁਰੂ ਦੇ ਕੋਲੋਂ ਸਦਾ ਮੰਗੀਏ, ਪਾਤਸ਼ਾਹ ਦਾਨਾਂ ਸਿਰ ਦਾਨ, ਨਾਮ ਦਾਨ ਦੀ ਦਾਤ ਸਾਡੀ ਝੋਲੀ ਪਾਓ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।